Hello guys, welcome to my new vlog. ਉਮੀਦ ਕਰਦਾ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਗਾਇਜ਼, ਇੱਕ ਤੁਹਾਨੂੰ ਦੱਸਣਾ ਸੀਗਾ ਕੁਝ ਦੁੱਖਦਾਈ ਹੈ ਸਾਡੇ ਲਈ, ਤਾਂ ਬਹੁਤ ਜ਼ਿਆਦਾ ਦੁੱਖਦਾਈ ਆ। ਤੇ ਗੱਲ ਇਸ ਤਰ੍ਹਾਂ ਹੋਈ ਕਿ ਜਿਹੜਾ ਜੋਤੀ ਦਾ ਫੋਨ ਸੀਗਾ, ਉਹ ਫੋਨ ਹੋ ਗਿਆ ਜੀ ਖਰਾਬ। ਰੱਬ ਜਾਣੇ ਇਹਨੇ ਚਾਰਜ ਲਾਇਆ ਹੋਇਆ ਸੀਗਾ ਤੇ ਉਸ ਤੋਂ ਬਾਅਦ ਰੱਬ ਹੀ ਜਾਣੇ ਕਿ ਉਹ ਔਨ ਹੀ ਨਹੀਂ ਹੋ ਰਿਹਾ ਉਹ ਫੋਨ। ਕੀ ਹੋਇਆ, ਕੀ ਨਹੀਂ ਹੋਇਆ, ਉਹ ਸਾਨੂੰ ਵੀ ਨਹੀਂ ਪਤਾ। ਚਾਰਜ ਲਾਇਆ, ਔਨ ਹੀ ਨਹੀਂ ਹੋ ਰਿਹਾ। ਮਤਲਬ ਕਿ ਬਹੁਤ ਕਰਕੇ ਦੇਖ ਲਿਆ। ਤੇ ਹੁਣ ਕਿਸੇ ਨੂੰ ਦੁਕਾਨ ਵਾਲੇ ਨੂੰ ਦਿਖਾਇਆ ਸੀਗਾ ਤੇ ਦੁਕਾਨ ਵਾਲਾ ਕਹਿੰਦਾ ਕਿ ਇਹ ਕਿੰਨੇ ਪੈਸੇ ਕਹਿੰਦਾ ਸੀ? ਤੇ ਜਿੰਨੇ ਕੁ ਪੈਸੇ ਮੰਗ ਰਹੇ, ਤੇ ਮੈਂ ਸੋਚਿਆ ਸੀ ਕਿ ਇੰਨੇ ਕੁ ਪੈਸਿਆਂ ਵਿੱਚ ਹੋਰ ਪਾ ਕੇ ਤੇ ਆਪਾਂ ਨਹੀਂ ਆ ਕਿ ਦੂਜਾ ਇੱਕ ਫੋਨ ਲੈ ਲਾਂਗੇ। ਹੁਣ ਜੋਤੀ ਦਾ ਫੋਨ ਖਰਾਬ ਹੋ ਗਿਆ। ਹੁਣ ਦੂਸਰਾ ਹੋਇਆ ਇੱਦਾਂ ਕਿ ਗਾਇਜ਼, ਮੈਂ ਗਿਆ ਸੀਗਾ ਜੀ ਕੰਮ ਤੇ। ਹੁਣ ਕੰਮ ਤੇ ਗਿਆ ਸੀਗਾ, ਮੈਂ ਆਪਣਾ ਫੋਨ ਥੱਲੇ ਰੱਖ ਕੇ ਆਇਆ ਸੀਗਾ ਚਾਰਜਿੰਗ ਵਾਸਤੇ ਆਂਟੀ ਜੀ ਕੋਲ। ਹੁਣ ਥੱਲੇ ਫੋਨ ਚਾਰਜਿੰਗ ਲਾਏ, ਉੱਪਰ ਅਸੀਂ ਕੰਮ ਕਰ ਰਹੇ ਹਾਂ। ਹੁਣ ਉਹ ਆਂਟੀ ਕਹਿੰਦੀ ਕਿ ਤੂੰ ਇੱਥੋਂ ਚਾਰਜਰ ਤੋਂ ਫੋਨ ਲਾਹ ਕੇ ਲੈ ਗਿਆ। ਹੁਣ ਮੈਂ ਕਹਿੰਦਾ ਕਿ ਮੈਂ ਫੋਨ ਨਹੀਂ ਲਾਇਆ ਸੀ, ਕਿਉਂਕਿ ਮੈਨੂੰ ਪਤਾ ਜੇ ਮੇਰੇ ਕੋਲ ਫੋਨ ਹੋਊਗਾ ਤਾਂ ਮੇਰੀ ਫੋਨ ਜੇਬ 'ਚ ਹੋਣਾ। ਉਹ ਆਂਟੀ ਕਹਿੰਦੀ ਤੂੰ ਫੋਨ ਲੈ ਗਿਆ। ਹੁਣ ਮੇਰਾ ਫੋਨ ਉੱਥੋਂ ਗਾਇਬ ਹੋ ਗਿਆ। ਹੁਣ ਮੈਂ ਇਹ ਹੈਰਾਨ ਆ ਕਿ ਮੇਰਾ ਫੋਨ ਗਿਆ ਤਾਂ ਗਿਆ ਕਿੱਥੇ। ਉਹਨਾਂ ਨਾਲ ਬਹੁਤ ਲੜਾਈ ਹੋਈ ਹੈ ਸਾਡੀ, ਬਹੁਤ ਬੋਲਾ ਬਾਲੀ ਬਹੁਤ ਹੋਈ ਹੈ ਸਾਡੀ। ਉਹ ਪਰ ਕਹਿੰਦੀ ਕਿ ਨਹੀਂ, ਕਹਿੰਦੀ ਤੂੰ ਫੋਨ ਲੈ ਗਿਆ ਵਾ, ਮਤਲਬ ਕਿ ਤੇਰੇ ਕੋਲ ਫੋਨ ਹੈ, ਤੇਰੇ ਕੋਲ ਹੀ ਆ ਫੋਨ, ਮੇਰੇ ਕੋਲ ਨਹੀਂ ਹੈਗਾ। ਮੈਂ ਆਪਣੀ ਸਭ ਜੇਬਾਂ ਜੂਬਾਂ ਵੀ ਸਭ ਦੇਖੀਆਂ, ਸਭ ਕੁਝ ਦਿਖਾਇਆ। ਹੁਣ ਮੇਰਾ ਫੋਨ ਵੀ ਗਾਇਬ ਹੋ ਗਿਆ, ਇੱਧਰੋਂ ਇਹਦਾ ਫੋਨ ਖਰਾਬ ਹੋ ਗਿਆ। ਤੇ ਹੁਣ ਔਖਾ ਇਹ ਹੋਇਆ ਪਿਆ ਕਿ ਹੁਣ ਵੀਡੀਓ ਜਾਂ ਵਲੌਗ ਬਣਾਈਏ ਕਿਵੇਂ। ਹੁਣ ਜਿਵੇਂ ਕਿ ਤੁਹਾਨੂੰ ਪਤਾ ਹੋਊਗਾ, ਜਿਹੜੇ ਸਾਡੇ ਪੁਰਾਣੇ ਸਬਸਕ੍ਰਾਈਬਰ ਨੇ, ਜਿਹੜੇ ਸਾਡੇ ਨਾਲ ਜੁੜੇ ਹੋਏ ਨੇ, ਤੁਹਾਨੂੰ ਇਹ ਚੀਜ਼ ਪਤਾ ਹੋਣੀ ਕਿ ਅਸੀਂ ਕਿਸੇ ਦਾ ਫੋਨ ਲੈ ਕੇ ਫੇਰ ਵੀਡੀਓ ਬਣਾਉਂਦੇ ਸੀਗੇ। ਤੇ ਅੱਜ ਫੇਰ ਉਹਨਾਂ ਦਾ ਫੋਨ ਲੈ ਕੇ ਅਸੀਂ ਆਏ ਸੀਗੇ। ਫੋਨ ਲੈ ਕੇ ਆਏ ਤੇ ਫੇਰ ਵੀਡੀਓ ਬਣਾਈ ਆ, ਕਿਉਂਕਿ ਇਹ ਹਜੇ ਚੀਜ਼ ਇੰਸੀਡੈਂਟ ਕੱਲ੍ਹ ਹੀ ਹੋਇਆ ਸਾਡੇ ਨਾਲ। ਹੁਣ ਉਹਨਾਂ ਦੀ ਫੋਨ ਲੈ ਕੇ ਆਏ ਸੀਗੇ, ਵੀਡੀਓ ਬਣਾਉਣ ਲੱਗੇ ਆ। ਤੇ ਹੁਣ ਉਹ ਕਹਿੰਦੇ ਸੀਗੇ ਕਿ ਚੱਲ ਨਹੀਂ ਆ, ਫੋਨ ਥੋੜ੍ਹਾ ਜਲਦੀ ਦੇ ਦੀਂ। ਮੈਂ ਕਿਹਾ ਸੀ ਕਿ ਚੱਲ ਨਹੀਂ ਆ, ਤੇ ਅਗਰ ਜਿੰਨੀ ਕੁ ਹੋ ਸਕੇ ਚੱਲ ਨਹੀਂ ਆ, ਆਪਣੀ ਇਨਫੋਰਮੇਸ਼ਨ ਦੇ ਦਈਏ ਜਾਂ ਦੱਸ ਦਈਏ ਕਿ ਹਾਂ ਵੀ ਇਹ ਚੀਜ਼ ਸਾਡੇ ਨਾਲ ਹੋ ਗਈ ਆ। ਜਿਵੇਂ ਨਾ ਕਿਸੇ ਦੀ ਨਜ਼ਰ ਹੀ ਲੱਗ ਗਈ ਹੁੰਦੀ, ਜਿਵੇਂ ਨਾ ਕੋਈ ਜਿਵੇਂ ਖਾ ਹੀ ਗਏ, ਜਿਵੇਂ ਕਿਸੇ ਦੀ ਨਜ਼ਰਾਂ ਹੀ ਖਾ ਜਾਂਦੀ ਹੈ ਨਾ, ਉਹ ਕੰਮ ਹੋ ਗਏ ਸਾਡੇ ਨਾਲ। ਇੱਧਰੋਂ ਇਹਦਾ ਫੋਨ ਖਰਾਬ ਹੀ ਹੈ। ਕਿੰਨਾ ਚਿਰ ਹੋ ਗਿਆ ਇੱਧਰੋਂ ਫੋਨ ਨੂੰ?
ਕਾਫੀ ਟਾਈਮ ਹੋ ਗਿਆ।
ਤੇ ਇੱਧਰੋਂ ਮੇਰਾ ਵੀ ਹੋ ਗਿਆ। ਮਤਲਬ ਕਿ ਦੋਨਾਂ 'ਤੇ ਜੇ ਭਾਰ ਆਇਆ ਤੇ ਹੁਣ ਦੋਨਾਂ 'ਤੇ ਆਇਆ ਵਾ। ਹੁਣ ਇਹ ਚੀਜ਼ ਡੈਡੀ ਨੂੰ ਪਤਾ ਲੱਗੀ ਤੇ ਡੈਡੀ ਸਾਨੂੰ ਬੋਲਦੇ ਸੀਗੇ। ਇਹਨੂੰ ਤੇ ਚੱਲ ਕੀ ਬੋਲਣਾ, ਉਹ ਮੈਨੂੰ ਵੀ ਕਹਿੰਦੇ ਸੀਗੇ ਕਿ ਕੀ ਮਤਲਬ ਕਿ ਤੁਹਾਡੇ ਤੋਂ ਇੱਕ ਆਪਣਾ ਫੋਨ ਨਹੀਂ ਸਾਂਭਿਆ ਗਿਆ, ਕੁਛ ਨਹੀਂ ਸਾਂਭਿਆ ਗਿਆ। ਹੁਣ ਮੈਂ ਤਾਂ ਆਪਣਾ ਫੋਨ ਥੱਲੇ ਚਾਰਜ ਲਾਇਆ ਸੀਗਾ। ਹੁਣ ਸਾਨੂੰ ਇਹ ਥੋੜ੍ਹੀ ਪਤਾ ਸੀਗਾ ਕਿ ਇਹ ਕੰਮ ਹੋ ਜਾਣਾ ਵਾ।
ਤੇ ਹੁਣ ਇਹ ਹੈ ਕਿ ਇਸ ਤਰ੍ਹਾਂ ਹੀ ਕਰਕੇ ਹੁਣ ਗੱਲ ਇਸ ਤਰ੍ਹਾਂ ਕਿ ਜੇ ਵੀਡੀਓ ਆ ਜੂਗੀ ਤਾਂ ਦੇਖ ਲਿਆ ਕਰੋ, ਜੇ ਨਹੀਂ ਆਈ ਤੇ ਆਪਾਂ ਕੀ ਕਹਿ ਸਕਦੇ, ਕਿਉਂਕਿ ਗੱਲ ਇਸ ਤਰ੍ਹਾਂ ਕਿ ਹੁਣ ਫੋਨ ਹੈ ਨਹੀਂ ਗਾ, ਤੇ ਫੋਨ ਹੈ ਨਹੀਂ ਤੇ ਫਿਰ ਕਿਸੇ ਤੋਂ ਰੋਜ਼ ਰੋਜ਼ ਮੰਗਣਾ ਤੇ ਵੀਡੀਓ ਬਣਾਉਣੀ ਬਹੁਤ ਔਖੀ ਆ। ਤੇ ਤਾਂ ਅਸੀਂ ਇਹ ਸਪੈਸ਼ਲ ਇੱਕ ਵੀਡੀਓ ਬਣਾਈ ਆ। ਤੇ ਪਲੀਜ਼ ਜਿੰਨੀ ਕੁ ਹੋ ਸਕੇ ਨਾ ਜੀ, ਸਾਨੂੰ ਵੀ ਸਪੋਰਟ ਕਰਿਓ, ਸਾਡੇ ਸਪੋਰਟ ਦੀ ਬਹੁਤ ਜ਼ਿਆਦਾ ਲੋੜ ਆ। ਤੇ ਹੋ ਸਕੇ ਤੇ ਜ਼ਰੂਰ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਦੁਆ ਕਰਿਓ ਕਿ ਜੇ ਸਾਡਾ ਫੋਨ, ਜੇ ਮੇਰਾ ਫੋਨ ਤਾਂ ਮਿਲ ਹੀ ਜਾਵੇ ਯਾਰ। ਮੈਂ ਤਾਂ ਕਹਿੰਦਾ ਉਹ ਫੋਨ ਦੇ ਵਿੱਚ ਮੇਰਾ ਬੜਾ ਡਾਟਾ ਸੀਗਾ, ਬਹੁਤ ਕੁਝ ਸੀਗਾ ਮੇਰੇ ਫੋਨ ਦੇ ਵਿੱਚ। ਤੇ ਹੁਣ ਜੇ ਹੁਣ ਮੇਰਾ ਫੋਨ ਚਲੋ ਗੁੰਮ ਗਿਆ, ਠੀਕ ਹੈ, ਜੇ ਜੋਤੀ ਦਾ ਫੋਨ ਵੀ ਸਹੀ ਹੁੰਦਾ ਤੇ ਫਿਰ ਵੀ ਚੱਲ ਨਹੀਂ ਸੀਗਾ, ਆਪਾਂ ਜੋਤੀ ਦੇ ਫੋਨ ਦੇ ਉੱਪਰ ਵੀਡੀਓ ਬਣਾ ਲੈਂਦੇ। ਹੁਣ ਜੋਤੀ ਦਾ ਫੋਨ ਖਰਾਬ ਹੋ ਗਿਆ, ਖਰਾਬ ਹੋਇਆ ਤਾਂ ਕਿ ਹੁਣ ਇਹਨੇ ਚਾਰਜਿੰਗ ਲਾਇਆ, ਚਾਰਜਿੰਗ 'ਤੇ ਹੀ ਲੱਗਿਆ ਸੀ ਤੇਰਾ? ਚਾਰਜਿੰਗ ਲੱਗਿਆ ਸੀ, ਮਤਲਬ ਕਿ ਚੰਗਾ ਭਲਾ ਚਲਾ ਰਹੀ ਸੀ। ਉਸ ਤੋਂ ਬਾਅਦ ਇੱਕਦਮ ਪਤਾ ਹੀ ਨਹੀਂ ਕੀ ਹੋ ਗਿਆ ਇਹਦੇ ਫੋਨ ਨੂੰ, ਕੀ ਨਹੀਂ ਹੋਇਆ, ਔਨ ਹੀ ਨਹੀਂ ਹੋ ਰਿਹਾ ਉਹ ਫੋਨ। ਤੇ ਬਸ ਇੰਨੀ ਕੁ ਜਾਣਕਾਰੀ ਸੀਗੀ। ਜੇ ਹੁਣ ਕਦੀ ਸਾਡੇ ਹੁਣ ਜੇ ਵਲੌਗ ਵੀ ਆਣੇ ਜਾਂ ਕੁਛ ਵਲੌਗ ਆਊਗਾ, ਤਕਰੀਬਨ ਸ਼ਾਰਟਸ ਤੱਕ ਹੀ ਆਉਣੀਆਂ, ਕਿਉਂਕਿ ਕੋਈ ਵੀ ਇੰਨੇ ਕੁ ਟਾਈਮ ਲਈ ਫੋਨ ਨਹੀਂ ਦਿੰਦਾ ਕਿ ਮਤਲਬ ਕਿ ਤੁਸੀਂ ਘੰਟਾ ਡੇਢ ਰੱਖੋ, ਦੋ ਰੱਖੋ, ਕਿ ਫੋਨ ਤੁਸੀਂ ਸ਼ਾਰਟਸ ਬਣਾ ਲਓ, ਕੁਛ ਕਰ ਲਓ। ਹੁਣ ਫੋਨ ਨਹੀਂ ਹੈਗਾ, ਬਾਕੀ ਸਭ ਕੁਛ ਲੈ ਆਂਦਾ ਸੀ ਜੀ, ਮਾਈਕ ਵੀ ਸੀਗੇ, ਹੁਣ ਤਾਂ ਰਿੰਗ ਲਾਈਟ ਵੀ ਲੈ ਆਂਦੀ ਸੀਗੀ, ਸਭ ਕੁਛ ਹੋ ਗਿਆ। ਹੁਣ ਦੱਸੋ ਫੋਨ ਹੀ ਗਾਇਬ ਹੋ ਗਿਆ, ਦੱਸੋ ਬੰਦਾ ਕਰੇ ਤੇ ਕਰੇ ਕੀ, ਕਿੱਥੋਂ ਵੀਡੀਓ ਬਣਾਵੇ? ਬਾਕੀ ਹੋ ਸਕੇ ਤਾਂ ਜਿੰਨਾ ਕੁ ਹੋ ਸਕੇ ਵੀਡੀਓ ਨੂੰ ਲਾਈਕ ਕਰਿਓ। Take care, bye bye.